ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਤੇ ਆਪਾਂ ਅੱਜ ਬਣਾਉਣ ਲੱਗੇ ਹਾਂ ਜੀ ਕੋਫਤੇ। ਆਪਾਂ ਇਹ ਲੌਕੀ ਲੈ ਲਈ ਜੀ ਤਿੰਨ, ਤੇ ਆਪਾਂ ਇਹਦੇ ਕੋਫਤੇ ਬਣਾਵਾਂਗੇ ਅੱਜ ਜੀ, ਬਹੁਤ ਹੀ ਵਧੀਆ। ਆਪਾਂ ਇਹਨਾਂ ਨੂੰ ਕਰਨ ਲੱਗੇ ਹਾਂ ਜੀ ਕੱਦੂਕਾਸ ਇਸ ਤਰੀਕੇ ਨਾਲ ਇਹਦੇ ਵਿੱਚ। ਚਲੋ ਜੀ, ਆਪਾਂ ਇਹਨਾਂ ਨੂੰ ਉੱਤੋਂ ਛਿੱਲ ਲੈਂਦੇ ਹਾਂ, ਝੇੜ ਲੈਂਦੇ ਹਾਂ, ਥੋੜ੍ਹਾ ਥੋੜ੍ਹਾ ਛਿਲਕਾ ਲਾਹ ਦਿੰਦੇ ਹਾਂ ਇਹਨਾਂ ਦਾ। ਤੇ ਲਓ ਜੀ, ਆਪਾਂ ਇੱਧਰ ਬੇਸਣ ਲੈ ਲਿਆ, ਇਹਦੇ ਵਿੱਚ ਮਿਰਚਾਂ ਦਾ ਪੇਸਟ ਪਾਉਣੀ ਆ। ਆਪਾਂ ਮਿਰਚਾਂ ਕੁੱਟ ਲਈਆਂ ਸੀ। ਪਾਉਣੇ ਆ ਨੂਣ। ਆਪਾਂ 2-3 ਚਮਚੇ ਨੂਣ ਦੇ ਪਾਤੇ। ਥੋੜ੍ਹੀ ਜਿਹੀ ਲਾਲ ਮਿਰਚ ਪਾਉਣੀ ਆ। ਅੰਬਚੂਰ ਪਾ ਦਿੰਦੇ ਹਾਂ ਥੋੜ੍ਹਾ ਜਿਹਾ, ਥੋੜ੍ਹਾ ਮਸਾਲਾ ਪਾਉਣੇ ਆ। ਤੇ ਲਓ ਜੀ, ਆਪਾਂ ਇਹ ਇੱਧਰ ਕੱਦੂਕਸ ਕਰ ਲਏ ਸੀਗੇ ਕੱਦੂ। ਇਹ ਦੇਖਦੇ ਹਾਂ। ਲੈ। ਤੇ ਲੱਗੇ ਆ ਕੋਫਤੇ।
ਤੇ ਲਓ ਜੀ, ਆਪਣੇ ਇਹ ਕੋਫਤੇ ਬਣ ਰਹੇ ਆ। ਤਾਂ ਲਓ ਜੀ, ਆਪਣੇ ਇੱਧਰ ਕੋਫਤੇ ਬਣ ਕੇ ਤਿਆਰ ਹੋ ਚੁੱਕੇ ਆ। ਬਹੁਤ ਹੀ ਟੇਸਟੀ, ਵਧੀਆ ਜੀ। ਕੱਦੂ ਤੋਂ ਕੋਫਤੇ ਬਣਾ ਸਕਦੇ ਹਾਂ ਜੀ ਆਪਾਂ ਘਰ ਵਿੱਚ ਹੀ ਇਸ ਤਰੀਕੇ ਨਾਲ। ਤੇ ਦੇਖੋ, ਬਹੁਤ ਹੀ ਵਧੀਆ ਬਣ ਗਏ ਜੀ ਇਹ, ਬਹੁਤ ਹੀ ਬਹੁਤ ਬਹੁਤ ਹੀ ਵਧੀਆ ਬਣਿਆ ਜੀ। ਦੇਖੋ, ਇਸ ਤਰੀਕੇ ਨਾਲ ਬਣਾਓ ਘਰ ਵਿੱਚ ਹੀ ਕੱਦੂ ਤੋਂ ਕੋਫਤੇ।